ਗੁਰੂ ਸਾਹਿਬ ਜੀ ਸੁਹੀ ਮਹਲਾ ਪੰਜਵਾਂ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਮੇਰੇ ਦੇ ਨਾਮ ਕਰ ਆਪਣੇ ਚਿਹਰੇ ਦਰਸ਼ਨ ਦੇਖ ਜੀਵਾ ਗੁਰ ਤੇਰਾ ਪਰਬ ਮੇਰੇ ਦੇ ਨਾਮ ਕਰ ਆਪਣੇ ਚਿਹਰੇ ਰਹਾਉ ਆਪਣੀ ਸ਼ਰਨ ਰਾਖ ਪ੍ਰਭ ਦਾਤੇ ਗੁਰ ਪ੍ਰਸਾਦ ਕਿਨੈ ਫਿਰ ਲੈ ਜਾਤੇ ਸੁਨਹੁ ਬਿਰੋ ਪ੍ਰਭ ਮੇਰੇ ਤਾਂ ਚਰਨ ਕਮਲ ਵਸ ਹੈ ਮੇਰਾ ਚੀਤਾ ਨਾਨਕ ਏਕ ਕਰੇ ਅਰਦਾਸ ਵਿਸਰਨਾਹੀ ਪੂਰਨ ਗੁਣਤਾਸ ਸੁਨੋ ਬਿਨੋ ਪ੍ਰਭ ਮੇਰੇ ਮੀਤਾ ਕਮਲ ਵਸਹਿ ਮੇਰੇ ਚੀਤਾ ਨਾਨਕ ਏਕ ਕਰੇ ਅਰਦਾਸ ਵਿਸਰ ਨਾਹੀ ਪੁਰਨ ਗੁਣਤਾ